ਮਤਲਕ ਇਹ ਸਾਰੀਆਂ ਜਿਹੜੀਆਂ ਮੀਟਿੰਗਾਂ ਬੁਲਾਈਆਂ ਜਾ ਰਹੀਆਂ 117 ਕੋਆਰਡੀਨੇਟਰ ਬਰਬੇਸ਼ ਬੋਗੇਲ ਜੀ ਦੀ ਹਦਾਇਤ ਦੇ ਮਤਬਕ ਹਰ ਕੌਨਸਲੈਂਸੀ ਦੇ ਵਿੱਚ ਲਾਈ ਜਾਣਗੇ ਔਰ 23 ਜੂਨ ਦੇ ਵਿੱਚ ਅ ਜੁਲਾਈ ਚ ਅ ਜੁਲਾਈ ਤੱਕ ਇਹ ਮੁਕੰਮਲ ਤੌਰ ਤੇ ਜਿਹੜਾ ਸੰਗਠਨ ਢਾਂਚਾ ਹੈ ਹਰ ਬੂਥ ਸਤਰ ਤੇ ਉਹਨੂੰ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰਨਗੇ ਸੋ ਇਸ ਕਰਕੇ ਅੱਜ ਦੀ ਜਿਹੜੀ ਇਹ ਮੀਟਿੰਗ ਬੁਲਾਈ ਗਈ ਸੰਗਠਨ ਨੂੰ ਲੈ ਕੇ ਸਾਰਾ ਜਿਹੜਾ ਮੀਟਿੰਗ ਬੁਲਾਈ ਗਈ ਹੈ ਅੱਛਾ ਕੋਈ ਸੰਗਠਨ ਦੇ ਵੱਡੇ ਪੱਧਰ ਤੋਂ ਕੋਈ ਹੋ ਰਿਹਾ ਜਾਂ ਫਿਰ ਇਹ ਇਹ ਮੀਡੀਆ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ ਕਿਉਂਕਿ ਇਹ ਆਕਾਸ਼ਰੀ ਮੀਡੀਆ ਮੀਡੀਆ ਆਪਦੇ ਸੋਰਸਸ ਦੇ ਰਾਹੀਂ ਆਪਣੇ ਆਪ ਜਦੋਂ ਉਹਨਾਂ ਨੂੰ ਕੋਈ ਖਬਰ ਕਿਤੇ ਮਿਸਿੰਗ ਹੁੰਦੀ ਹੈ ਜਾਂ ਅਜ ਕੁਝ ਨਹੀਂ ਚਲਾਉ ਨੂੰ ਹੁੰਦਾ ਤੇ ਫਿਰ ਉਹ ਆਪਣੇ ਸੋਰਸਸ ਦੇ ਰਾਹੀਂ ਇੱਕ ਖਬਰ ਬਣਾ ਕੇ ਚਲਾ ਦਿੰਦੇ ਤੁਹਾਨੂੰ ਮੈਂ ਕਿੱਦਾਂ ਦੱਸ ਸਕਦਾ ਹਾ ਕੈਨ ਆਈ ਸੇ ਥਿਸ ਜਿਹੜਾ ਮੰਡੇਟ ਰਾਹੁਲ ਗਾਂਧੀ ਕੋਲੇ ਹੈ ਔਰ ਖਰਗੇ ਸਾਹਿਬ ਕੋਲੇ ਹੈ ਜਾਂ ਬਪੇਸ਼ ਬਗੇਲ ਜੀ ਕੋਲੇ ਹੈ ਉਸ ਮੰਡੇਟ ਦੀ ਗੱਲ ਤਾਂ ਤੁਸੀਂ ਉਹਨਾਂ ਨਾਲ ਕਰ ਸਕਦੇ ਹੋ ਬਟ ਮੈਨੂੰ ਲੱਗਦਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਦਾ ਇਲੈਕਸ਼ਨ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਲੋਧਿਆਣਾ ਨਾ ਨਾ ਆਪਣੇ ਆਪ ਹੀ ਫਿਰ ਸੋਰਸਸ ਆਪਣੇ ਆਪ ਹੀ ਸਵਾਲ ਆਪਣੇ ਆਪ ਹੀ ਜਵਾਬ ਲੋਧਿਆਣਾ ਇਲੈਕਸ਼ਨ ਪਹਿਲਾਂ ਤਾਂ ਮੈਂ ਇਹ ਦੱਸ ਦਿਆ ਕਿ ਲੋਧਿਆਣਾ ਚ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਹੀ ਨਹੀਂ ਅਸੀਂ ਲੋਧਿਆਣਾ ਦਾ ਚੋਣ ਇੱਕ ਤਰਫਾ ਚੋਣ ਜਿੱਤਾਂਗੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ ਦੂਸਰੀ ਗੱਲ ਤੇ ਜਿਹੜੇ ਜਾਖੜ ਸਾਹਿਬ ਹੈ ਬੀਜੇਪੀ ਇਹਨਾਂ ਨੂੰ ਦੁਆਰੇ ਸਵਿਟਜ਼ਰਲੈਂਡ ਭੇਜਣ ਦਾ ਕੰਮ ਕਰਾਂਗੇ ਅਬਲੀ ਤਾਂ ਚਲੇ ਗਏ ਉਹਨੇ ਨਹੀਂ ਚੜਾ ਦੇਾਂਗੇ ਜਿਹੜਾ ਕਾਂਗਰਸ ਦੇ ਵਿੱਚ ਰਹਿ ਕੇ ਜਿਸ ਵਿਅਕਤੀ ਨੇ ਕਾਂਗਰਸ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ ਜਦੋਂ ਕਾਂਗਰਸ ਦਾ ਕੰਪੇਨ ਕਮੇਟੀ ਦਾ ਚੇਅਰਮੈਨ ਹੁੰਦਾ ਸੀ ਉਸੇ ਤਰ੍ਹਾਂ ਦੀਆਂ ਅੱਜ ਵੀ ਸ਼ਾਸ਼ਾ ਹੈ ਗਿਆ ਨੇ ਜਿਹੜੇ ਵਿਅਕਤੀ ਆਪਦੀਆਂ ਪਾਰਟੀਆਂ ਨਾਲ ਵਫਾਦਾਰੀ ਨਹੀਂ ਗਏ ਉਹ ਆਪਣੇ ਆਪ ਨਾਲ ਵੀ ਵਫਾਦਾਰ ਨਹੀਂ 15% ਦੇ ਲਗਭਗ 17000 ਵੋਟ ਵੈਸਟ ਹਲਕੇ ਤੋਂ ਬੀਜੇਪੀ ਦੀ ਵਧੀ ਸੀ ਕਿੰਨੀ ਵਧੀ ਸੀ 17000 ਪਾਰਲੀਮੈਂਟ ਦੇ ਵਿੱਚ ਰਾਜੇ ਵੜਿੰਗ ਨੂੰ ਹਾਰ ਮਿਲੀ ਸੀ ਵੈਸਟ ਹਲਕੇ 'ਚ ਕਿ ਹੁਣ ਮੈਨੂੰ ਲੱਗਦਾ ਕਿ ਬੀਜੇਪੀ ਆਦਰਨੀਆ ਜਾਖੜ ਸਾਹਿਬ ਦੀ ਅਗਵਾਈ 'ਚ 7000 ووٹ ਤੇ ਕੇਵਲ ਬੀਜੇਪੀ ਦਾ ਨਪਕਾਰਾ ਕਰ ਦੇਾਂਗੇ ਮੁਕੰਮਲ ਤੌਰ ਤੇ ਮੁਕੰਮਲ ਤੌਰ ਤੇ ਤੇ ਦੂਜੀਆਂ ਪਾਰਟੀਆਂ ਦਾ ਲੱਭੀਆਂ ਹੀ ਨਹੀਂ ਥਿਉਣੀਆਂ ਮੈਂ ਤੁਹਾਨੂੰ ਕਹਿ ਰਿਹਾ ਵੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਕੋਈ ਮੁਕਾਬਲਾ ਨਹੀਂ ਤੁਸੀਂ ਇਹ ਕੀ ਨਜ਼ਰ ਆ ਰਹੇ ਕਿ ਪ੍ਰਸ਼ਾਸਨ ਕੋਈ ਪਤਾ ਕਾਰਜ ਕਰਨੀ ਪ੍ਰਧਾਨ ਚੱਲ ਰਹੇ ਕੀ ਕਰਨੀ ਕਰਨੀ ਪ੍ਰਧਾਨ ਕਿਸ ਨੂੰ ਜੁਆਇਨ ਕਰਾ ਰਿਹਾ ਆਪਕੋ ਪਤਾ ਹੈ ਕਿ ਆਪਕਾ ਪ੍ਰਧਾਨ ਕੀ ਕਰ ਰਹਾ ਹੈ आपका प्रधान क्या कर रहा है अंदर खाते आपको पता है बिट्टू जी जाखड़ साहब का किसको ज्वाइन करा रहा है नहीं कोई करा रहा ये हमारा अपना विषय है इसमें बिट्टू जी जरा जोर लगाए आपको केंद्र मंत्री बना दिया है अगर सत्रह हजार से आप जीते थे तो बीजेपी को सात हजार वोट रह गया कहीं आपकी कुर्सी ना हिल जाए ਕੀ ਨੂੰ ਸੁਝੇਸ਼ਨ ਦਿੱਤਾ ਹੈ ਹਾਂ ਜਿਹੜਾ ਮੈਨੂੰ ਨਹੀਂ ਪਤਾ ਉਹ ਕਿਉਂ ਇਹ ਗੱਲ ਕਹਿੰਦਾ ਹੈ ਜਾਂ ਉਹ ਕੀ ਆਖੜ ਸਾਹਿਬ ਦੇ ਮੰਨ ਦੇ ਵਿੱਚ ਉਹ ਕੀਰੇ ਬਾਰੇ ਕਹਿ ਰਿਹਾ ਹੈ ਪਰ ਬੀਜੇਪੀ ਚ ਅਜਗਰ ਬੈਠਾ ਵਿਆ ਉਹ ਅਜਗਰ ਜਿਹੜਾ ਵੱਡਾ ਨਾਗ ਹੁੰਦਾ ਸੱਪ ਆਸਤਿਨ ਦਾ ਸੱਪ ਤਾਂ ਜੇ ਕਟਲੇ ਤਾਂ ਬਚ ਜਾਂਦਾ ਇਹਨੇ ਸਾਨੂੰ ਕਟਿਆ ਹਜੇ ਤੱਕ ਦੇਖ ਲਓ ਸਾਢੇ 3 ਸਾਲ ਦਾ ਸਾਡਾ ਹਾਲ ਕੀ ਹੈ ਇਸੇ ਅਜਗਰ ਨੇ ਤੇ ਇਹ ਨਾ ਹੋਵੇ ਵੀ ਤੁਹਾਡਾ ਤੁਹਾਨੂੰ ਅੰਦਰ ਖਾਤੇ ਪਤਾ ਹੀ ਨਾ ਗਏ ਸਾਰਿਆਂ ਨੂੰ ਕੱਟ ਕੇ ਕੰਮ ਮੁਕਾ ਦੇ ਤੁਹਾਡਾ ਸਾਡਾ ਤਾਂ ਅਸੀਂ ਅਸੀਂ ਤਾਂ ਮਸਾ ਸੈੱਟ ਹੋ ਰਹੇ ਆ ਸਾਡੇ ਤੁਸੀਂ ਸੈਟਿੰਗ ਕਰ ਰਹੇ ਹੋ ਜਕਰ ਦਾ ਵਿੱਚ ਬਹੁਤ ਸਾਰੇ ਲੀਡਰ ਬਾਤ ਕੀ ਕਰ ਰਹੇ ਆ ਇਸ ਚੀਜ਼ ਨੂੰ ਤੇ ਵੀ ਲੈ ਕੇ ਕੱਲ ਵੀ ਇੱਕ ਐਮਐਲਏ ਜਿਹਨਾਂ ਨੂੰ ਸਸਪੈਂਡ ਕੀਤਾ ਸੀ ਉਹਨਾਂ ਦੀ ਵਾਪਸੀ ਹੋ ਚੰਗੀ ਗੱਲ ਹੈ ਜੀ ਕਾਂਗਰਸ ਪਾਰਟੀ ਮਜ਼ਬੂਤ ਹੋ ਰਹੀ ਹੈ ਤਕੜੀ ਹੋ ਰਹੀ ਹੈ ਜੀ ਸਾਹਿਬ ਇੱਕ ਤਾਂ ਹਾਰ-ਬਾਰ ਗੱਲ ਸਾਜੀਏ ਕਿ ਕਾਂਗਰਸ ਇਸ ਦਾ ਆਲਿਵਲ ਨਹੀਂ 올인웰 ਤਾਂ ਪੀਟੀਸੀ ਚ ਵੀ ਹੈ ਨਹੀਂ ਦਾ ਹੈਗਾ 올인웰올인웰 ਤਾਂ ਕਾਲੀਦਲ ਚ ਵੀ ਨਹੀਂ ਹੈ ਐਵੇਂ ਮੈਂ ਤੁਹਾਨੂੰ ਇਹ ਕਿਹਾ ਇਹ ਸੋਰਸਸ ਹੈ ਤੁਹਾਡੇ एवरीथिंग ਇਜ਼ 웰올 ਇਜ਼ 웰 ਕੋਈ ਐਸੀ ਗੱਲ ਨਹੀਂ ਹੈ ਕਿ ਇਹ ਨਹੀਂ ਹੈ ਗੱਲ ਕੋਈ ਜਾਣਕਾਰੀ ਤੋਂ ਬਿਨਾ ਜੁਆਈ ਨਹੀਂ ਹੁੰਦੀ ਕਮਾਲ ਹੈ ਯਾਰ ਕਿਵੇਂ ਤੈਨੂੰ ਤੈਨੂੰ ਕੀ ਪਤਾ ਮੇਰੀ ਜਾਣਕਾਰੀ ਤੋਂ ਬਿਨਾ ਹੋਈ ਹੈ ਆ ਫਿਰ ਹੋ ਸਕਦਾ ਉਹ ਦੂਬਾਰ ਜਾਣਕਾਰੀ ਲੈ ਲਈ ਹੋਵੇ मैं राहुल जी का कार्यक्रम नहीं बता सकता राहुल जी का कार्यक्रम हरियाणा के लोग बता सकते हैं क्योंकि ये पंजाब का कार्यक्रम नहीं है तेकर तेकर मेरे पास ऐसी इंफॉर्मेशन नहीं है हां पंकज जी नशा खत्म हो गया पंजाब चो आज मैं बधाई देना चाहना है मुख्यमंत्री पंजाब नु 31 तारीख नु रात नु सुत्ते पया नु ठीक साढ़े 12 ਵਜੇ ਸੁਪਨਾ ਆ ਗਿਆ ਕਿ ਮਕਮਲ ਤੌਰ ਤੇ ਨਸ਼ਾ ਬੰਦ ਹੋ ਗਿਆ ਲੇਕਿਨ ਹੋਇਆ ਨਾ ਹੋਇਆ ਸੁਪਨੇ ਦੇ ਵਿੱਚ ਬੰਦ ਅਸੀਂ ਤਾਂ ਕਹਿ ਰਹੇ ਸੀ ਕਿ ਪੰਜਾਬ ਚ ਨਸ਼ਾ ਨਹੀਂ ਬੰਦ ਹੋਇਆ ਇਹ ਕਿਨਾਂ ਦਾ ਪ੍ਰਵਕਤਾ ਹੈ ਕੋਈ ਉਹ ਕਹਿੰਦਾ 85000 ਐਫਆਈਆਰ 8500 ਐਫਆਈਆਰ ਦਰਜ ਕਰਤੀ ਹੈ ਉਹ ਭੜਿਆ ਮਾਨਸਾ ਕਿਉਂ ਕਾਲੇ ਕਾਗਜ਼ ਕਰ ਰਹੇ ਆ ਕਿਉਂ ਲੋਕਾਂ ਨੂੰ ਤਕਲੀਫ ਪਹਚਾ ਰਹੇ 8500 ਐਫਆਈਆਰ ਦੇ ਨਾਲ ਜੇ ਨਸ਼ਾ ਬੰਦ ਹੁੰਦਾ ਹੋਵੇ ਤਾਂ ਫਿਰ ਘਾਟੇ ਕਾਦੇ ਸਾਡੇ ਸਮੇਂ ਵੀ 43000 ਐਫਆਈਆਰ ਹੋ ਗਈ ਸੀ ਇਹ ਫਾਇਰ ਰਣਗਲ ਨਛਾ ਨਹੀਂ ਬੰਦੋਣਾ ਇਹ ਰਿਤੇ ਮੁਕੰਮਲ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਹੈ ਇਸੇ ਕਰਕੇ ਪਿੰਡ ਵਾਲਿਆਂ ਨੇ ਹੱਕ ਥੱਕ ਕੇ ਉੱਤੇ ਲਾਤਾ ਵੀ ਸਾਡਾ ਪਿੰਡ ਵਕਾਉ ਹੈ ਇਹ ਤਾਂ ਹਜੇ ਹੋਰ ਵੱਡਾ ਤੇ ਗੰਭੀਰ ਮੁੱਦਾ ਹੋਣ ਵਾਲਾ ਉਲਟਾ ਲੋਕਾਂ ਨੂੰ ਸਾਰੇ ਨੂੰ ਆਨ ਬੋਰਡ ਕਰਨਾ ਚਾਹੀਦੀਆਂ ਸੀ ਸਾਰੀਆਂ ਪਾਰਟੀਆਂ ਨੂੰ ਇਹਦੇ ਤੇ ਚਰਚਾ ਵਿਸਤਾਰਪੂਰਕ ਗੱਲਬਾਤ ਹੋਣੀ ਚਾਹੀਦੀ ਆਮ ਲੋਕਾਂ ਨੂੰ ਇਨਵੋਲ ਕਰਨਾ ਚਾਹੀਦਾ ਨਸ਼ੇ ਖਾਂਦੇ ਵਾਲੇ ਨੂੰ ਇਨਵੋਲ ਕਰਨਾ ਚਾਹੀਦਾ ਫੋੜਾਟ ਅਸੀਂ ਲੋਗ ਇਹਦਾ ਮੁਕੰਮਲ ਕੋਈ ਬੰਦੋਬਸਤ ਕਰ ਸਕੀਂ ਜੀ ਸਾਹਿਬ ਧਿਆਨ ਵਿੱਚ ਬੀਜੇਪੀ ਆਪਰੇਸ਼ਨ ਦੇ ਨਾਂ ਤੇ ਬਹੁਤ ਹੋ ਰਹੀ ਹੈ ਸਾਡਾ ਆਪਣੇ ਬਿੱਟੂ ਹੋਰਾਂ ਨੇ ਵੀ ਕਿਹਾ ਹੈ ਕਿਸ਼ਾਨ ਦੇ ਪਾਇਕੇ ਨੇ ਕਿ ਜਵਾਬ ਦਿੱਤਾ ਹੈ ਪਾਕਿਸਤਾਨ ਹਾਂ ਹੁਣ ਇਹ ਨਾ ਹੋਵੇ ਵੀ ਬੀਜੇਪੀ ਸੰਧੂਰ ਲੈ ਕੇ ਘਰਾਂ ਘਰਾਂ ਚੋ ਜੇ ਕਿਉਂਕਿ ਇਹ ਪੰਜਾਬ ਦੀਆਂ ਅੜਤਾ ਹੈ ਬੀਜੇਪੀ ਨੂੰ ਆਲਿਆਂ ਨੂੰ ਸੱਦ ਕੇ ਕੁੱਟਣ ਗਿਆ ਕਿਉਂਕਿ ਸੰਧੂਰ ਕੇਵਲ ਤੇ ਕੇਵਲ ਔਰਤ ਦੇ ਪਤੀ ਦਾ ਹੱਕ ਹੈ ਨਾ ਕਿ ਭਾਜਪਾ ਵਾਲਿਆਂ ਦਾ ਹੱਕ ਹੈ ਵੀ ਅਸੀਂ ਸੰਧੂਰ ਬੰਨਦੇ ਰਹੀਏ ਉਹ ਆਪਦੀ ਸਿਰ ਤੇ ਜਦੋਂ ਮੱਥੇ ਤੇ ਸੰਧੂਰ ਲਾਉਂਦੀਆਂ ਉਹ ਆਪਦੇ ਪਤੀ ਦੀ ਛੜਦੀ ਕਲਾस्ते ਤੇ ਤੇ ਸਦਾ ਸੁਹਾਗਣ ਰਵੇ ਉਹ ਰਿਆਸੇ ਲਾਉਂਦੀਆਂ ਕਿਤੇ ਇਹ ਨਾ ਹੋਵੇ ਵੀ ਬਿੱਟੂ ਜੀ ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹਾ ਹੀ ਕਰਦੇ ਹੋ ਸਾਰੇ ਜਾਣੇ ਕਿ ਸੰਧੂਰ ਲੈ ਕੇ ਤੁਰ ਪਏ ਉੱਤੇ ਬਾਕੀ ਜਿਹੜਾ ਆਪਰੇਸ਼ਨ ਸੰਧੂਰ ਹੋਇਆ ਉਹਰੇ ਬਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਕੀ ਕੀ ਹੋਇਆ ਅਸੀਂ ਆਪਣੀਆਂ ਫੌਜਾਂ ਨੂੰ ਸਲਾਮ ਕਰਦੇ ਹਾਂ ਅਸੀਂ ਆਪਣੇ ਦੇਸ਼ ਦੇ ਨਾਲ ਹੈ ਲੇਕਿਨ ਸਾਡੇ ਕੁਝ ਸਵਾਲਾਂ ਦੇ ਜਿਹੜੇ ਜਵਾਬ ਨਹੀਂ ਦਿੱਤੇ ਗਏ ਜਿਹੜੇ ਰਾਹੁਲ ਗਾਂਧੀ ਨੇ ਪੁੱਛਿਆ ਕੀ ਫੋਰਨ ਐਕਸਟਰਨਲ ਅਫੇਅਰ ਮਨਿਸਟਰ ਨੇ ਪਹਿਲਾਂ ਤਲਾਹ ਪਾਕਿਸਤਾਨ ਨੂੰ ਕਿਉਂ ਦਿੱਤੀ ਕਿ ਅਸੀਂ ਅਟੈਕ ਕਰਨ ਵਾਲੇ ਹਾਂ ਜਿਹੜਾ ਹੱਤਵਾਦੀਆਂ ਨੂੰ ਪਨਾਹ ਦਿੰਦਾ ਹੈ ਕੀ ਉਹਨੇ ਹੱਤਵਾਦੀ ਪਾਸੇ ਨਹੀਂ ਕਰਤੇ ਹੋਣਗੇ ਦੂਜੀ ਗੱਲ ਕਿੰਨਾ ਨੁਕਸਾਨ ਹੋਇਆ ਸਾਡੇ ਕਿੰਨੇ ਜਹਾਜ਼ ਡਿੱਗੇ ਹਜੇ ਤੱਕ ਕੋਈ ਪਤਾ ਨਹੀਂ ਮੈਨੂੰ ਪਤਾ ਪਿਛਲੀ ਵਾਰੀ ਜਦੋਂ ਅਸੀਂ ਪਾਕਿਸਤਾਨ ਨੂੰ ਕਿਹਾ ਵੀ ਤੁਹਾਡੇ ਜਹਾਜ਼ ਡਿੱਗਲੇ ਤੇ ਉਹਨਾਂ ਨੇ ਆਪਣਾ ਫਲੀਟ ਲਾ ਕੇ ਇੱਕ ਜਗ੍ਹਾ ਤੇ ਦਿਖਾਇਆ ਕਿ ਆਹ ਦੇਖੋ ਸਾਨੂੰ ਦਿਖਾਣਾ ਚਾਹੀਦਾ ਕਿ ਸਾਡਾ ਕੋਈ ਜਹਾਜ਼ ਨਹੀਂ ਡਿੱਗਿਆ ਰਫਾਲ ਅਸੀਂ ਦੁਸ਼ਮਣ ਦਾ ਮੂੰਹ ਤੋੜ ਜਵਾਬ ਦਿੱਤਾ ਹਿੰਦੁਸਤਾਨ ਦੀ ਫੌਜ ਨੇ ਲੇਕਿਨ ਉਹਦੇ ਤੇ ਚੁੱਪੀ ਹੈ ਛੱਕ ਦਿਆਂਗੇ ਫੱਟੇ ਤੂੰ ਦੇਖੀ ਜਾਈਏ ਆਪਰੇਸ਼ਨ ਸੰਦੂਰ ऑपरेशन ਦਾ ਨਾਮ ਆਲਾ ਇਹਨਾਂ ਦੀ ਜਿਹੜੀ ਸੰਧੂਰ ਦੇ ਨਾਮ ਤੇ ਮੇਰੀਆਂ ਭੈਣਾਂ ਦੇ ਨਾਮ ਤੇ ਆਪ ਦਾ ਕੰਮ ਦੁਕਾਨਦਾਰੀ ਚਲਾਉਣਾ ਚਾਹੁੰਦੇ ਹੋ ਨਾ ਜਾਖੜ ਸਾਹਿਬ ਤੇ ਬਿੱਠੂ ਸਾਹਿਬ ਜੇ ਉਵੇਂ ਨਾ ਨੰਗੇ ਪੈਰੀ ਮੋੜਿਆ ਤੁਹਾਨੂੰ ਤਾਂ ਤੁਸੀਂ ਵੇਖਿਓ ਹੁੰਦਾ ਕੀ ਹੈ ਪਹਿਲੀ ਗੱਲ ਤਾਂ ਤੁਹਾਡੀ ਫੂਕ ਉਥੇ ਹੀ ਨਿਕਲ ਗਈ ਜਦੋਂ ਆਦਰਨੀਆ ਗੁਪਤਾ ਜੀ ਆ ਗਏ ਲੋਕਾਂ ਨੂੰ ਪਤਾ ਹੀ ਨਹੀਂ ਸੀ ਇਹ ਗੁਪਤਾ ਕਹਾਂ ਗੁਪਤਾ ਕਹਾਂ ਰੁਕਤਾ ਗੁਪਤਾ ਜੀ ਵਿਚਾਰੇ ਉਹਨਾਂ ਨੂੰ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦੇ ਕਈ ਨਾਟੇ ਤੋਤੇ ਬੈਠੇ ਸੀ ਵਿਚਾਰੇ ਸੋ ਅੱਧੀ ਫੂਕ ਤਾਂ ਨਿਕਲ ਗਈ ਐਸ ਕਰਕੇ ਮੈਂ ਕਿਹਾ ਅਜਗਰ ਬੈਠਾ ਅਜਗਰ ਇਹਨੇ ਸਾਡੇ ਸਾਢੇ 3.5 ਸਾਲ ਦਾ ਕਾਂਗਰਸ ਪਾਰਟੀ ਨੂੰ ਡੰਗਿਆ ਤੇ ਹਜੇ ਤੱਕ ਹੁਣ ਅਸੀਂ ਆਪਦੇ ਪੈਰਾਂ ਤੇ ਖੜਾ ਹੋਏ ਆ ਹੁਣ ਅਜਗਰ ਉਹ ਉਧਰ ਨੇ ਪਾਸੇ ਯਾਰ ਗੱਲ ਸੁਣੋ ਜਾਖੜ ਸਾਹਿਬ ਤੂੰ ਤਾਂ ਭਰਾਵਾ ਕੱਲ ਆਇਆ ਢਾਈ ਮਹੀਨਾ ਤੋਂ ਸਾਡਾ ਪ੍ਰਚਾਰ ਚੱਲ ਰਿਹਾ ਤੂੰ ਸਵਿਟਜ਼ਰਲੈਂਡ ਚੋਂ ਭਰਾ सॉरी ਤੂੰ ਕਹਿ ਰਿਹਾ ਤੁਸੀਂ ਸਵਿਟਜ਼ਰਲੈਂਡ ਚੋਂ ਕੱਲ ਮੁੜੇ ਹੋ ਜਨਾਬੇ ਆਲੀ ਇਹ ਕੱਲ ਫੇਰ ਦੀ ਟਿਕਟ ਮੈਨੂੰ ਪਤਾ ਦੱਸਿਆ ਵੀ ਤੁਸੀਂ ਘਟਾ ਲਈ ਐ ਇਹ ਰਾਜੇ ਬੜਿੰਗ ਨੂੰ ਪੁੱਛਦੇ ਹਾਂ ਜਿਹੜਾ ਉਹ ਰੋਜ਼ ਉੱਥੇ ਰਹਿੰਦਾ ਵੀ ਕੀ ਗੱਲ ਹੈ ਕਿੰਨੇ ਦਿਨ ਜਾਓਗੇ ਪ੍ਰਚਾਰ ਚ ਤਾਂ ਹੀ ਤਾਂ ਮੈਂ ਕਿਹਾ ਕੀ ਆਪਣੀ ਪਾਰਟੀ ਬੀਜੇਪੀ ਵਾਲੇ ਬਚ ਜੋ ਅੱਜ ਘੇਰ ਬੈਠਾ ਜਿਹੜਾ ਤੁਹਾਨੂੰ ਡੰਗੂਗਾ ਤੇ ਮਾਰੂਗਾ ਜਾਖੜ ਤਿੰਨ ਦਿਨ ਲਾਊਗਾ ਤੇ ਮੈਂ 30 ਦਿਨ ਲਾਊਗਾ ਲਾ ਫਿਰ ਗੱਲ ਗੱਲ ਐਦਾਂ ਕਰ ਲੈਨੇ ਗੱਲ ਕਰੋ ਕਿ ਵੈਸਟ ਤੋਂ ਭਰਕਾ ਆਗੇ ਜੇ ਫਿਰ ਮੈਂ ਤੇਰੇ ਬਰਾਬਰ ਪਰਦਾ ਵੈਸਟ ਚੋਂ ਸੁਣ ਲੋ ਹੁਣ ਇਹਦਾ ਮੱਲਾ ਗੁਰਦਾਸਪੁਰ ਵਾਲਿਆਂ ਨੇ ਨਕਾਰਤਾ ਹਬੋਰ ਵਾਲਿਆਂ ਨੇ ਨਕਾਰਤਾ ਹੁਣ ਤੀਜੀ ਥਾਂ ਤੇ ਜਾਖੜ ਸਾਹਿਬ ਸਥਾਨ ਭਾਉਂਦੇ ਆ ਪਰ ਕੋਈ ਗੱਲ ਨਹੀਂ ਜਾਖੜ ਸਾਹਿਬ ਦੱਸੋ ਕਿੱਥੋਂ ਲੜਨਾ ਉੱਥੇ ਤੇ ਖਿਲਾਫ ਲੜਾਂਗਾ ਜਿੱਦਾ ਭਰੋ ਭਈ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਮਾਰਨ ਦੀ ਪਾਲਿਸੀ ਹੈ ਅਗਰ ਜ਼ਬਰਦਸਤੀ ਜ਼ਮੀਨ ਲੈਣ ਦੀ ਕੋਸ਼ਿਸ਼ ਕਰਨਗੇ ਤਾਂ ਬਿਲਕੁਲ ਨਹੀਂ ਦੇਵਾਂਗੇ ਸਾਡਾ ਐਗਰੀਕਲਚਰ ਸਟੇਟ ਹੈ ਸਾਡੀ ਹੋਂਦ ਕੀ ਹੈ ਸਾਡੀ ਹੋਂਦ ਹੈ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਔਰ ਐਸ ਐਮ ਐਸ ਪੀ ਦੇ ਨਾਲ ਸਾਨੂੰ 80000 ਕਰੋੜ ਰੁਪਇਆ ਹਰ ਸਾਲ ਸਾਡੀ ਇਕਨੋਮੀ ਦੇ ਵਿੱਚ ਪੂਲਿੰਗ ਹੋ ਜਾਂਦਾ ਹੈ। ਜਿੱਥੇ 80000 ਕਰੋੜ ਰੁਪਇਆ ਕਣਕ ਤੇ ਝੋਨੇ ਦਾ ਸਾਲ ਬਾਦ ਆ ਜਾਂਦਾ ਹੈ ਔਰ ਇਹ ਨਾਲ ਸਾਡੀ ਇਕਨੋਮੀ ਚੱਲਦੀ ਹੈ ਕੱਪੜੇ ਦੀ ਦੁਕਾਨ, ਸ਼ਾਲਰ, ਆੜਤੀਆ, ਮਿਰਚ ਮਸਾਲਾ ਵਾਲੇ ਦੀ ਦੁਕਾਨ, ਸਾਡੇ ਸ਼ੋਰੂਮਸ, ਸਾਡੇ ਮੈਰਿਜ ਪਹਲੇ ਸਲਵਾਈ ਇਤੋਂ ਕੰਮ ਚੱਲਦਾ ਤੇ ਜੇ ਉਹ ਖੇਤੀ ਪ੍ਰਦਾਨ ਸੂਬਾ ਹੀ ਸਾਡਾ ਬੰਦ ਖਤਮ ਹੋ ਗਿਆ 24000 ਏਕੜ ਦੀ ਲੋੜ ਕੀ ਪਈ ਬਈ ਕਿਹੜੀ ਡਿਮਾਂਡ ਹੈ ਤੇ ਤੁਸੀਂ ਜੇ ਖੇਤ ਹੀ ਨਹੀਂ ਰਹਿਣਗੇ ਤੇ ਸਾਡੀ ਇਕਨੋਮੀ ਡਾਊਨ ਹੋ ਜਾਏਗੀ ਉਲਟਾ ਏਰੇ ਤੇ ਰੋਕ ਲਾਉਣੀ ਚਾਹੀਦੀ ਹੈ ਮੈਂ ਮੁਕਸਰ ਜਾਣਾ ਤੇ 2200 ਕਿਲੋਮੀਟਰ ਤੱਕ ਮੈਨੂੰ ਸੜਕਾਂ ਤੇ ਕੰਕਰੀਟ ਜੰਗਲ ਬੰਦੇ ਦਿਖ ਰਹੇ ਨੇ ਵੱਡੀਆਂ ਵੱਡੀਆਂ ਬੈੜੀਆਂ ਵੱਡੇ ਵੱਡੇ ਫਲੈਟਸ ਖਾਲੀ ਪਏ ਨੇ ਜਿਨ੍ਹਾਂ 'ਚ ਕੋਈ ਰਹਿ ਨਹੀਂ ਰਿਹਾ ਇੰਨੀ ਆਬਾਦੀ ਨਹੀਂ ਹੈ ਸਾਡੀ ਜਿੰਨੇ ਫਲੈਟਸ ਬਣ ਗਏ ਨੇ ਜੇ ਪੂਰਾ ਮਾਲਸ ਬਣ ਰਹੇ ਨੇ ਜੇ ਅਗੇਰੀਅਨ ਸਟੇਟਸ ਨਾ ਸਟੇਟਿੰਗ ਆ ਰਿਹਾ ਤੇ ਸਾਡੀ ਹੋਂਦ ਖਤਮ ਹੋ ਜਾਏਗੀ ਇਹ ਕੰਮ ਨਾ ਕਰੋ ਰੱਬ ਦੇ ਵਾਸਤੇ ਕਾਨੂੰਨ ਲੈ ਕੇ ਆਓ ਕਿ ਐਸ ਤੋਂ ਵੱਧ ਤੁਸੀਂ ਜ਼ਮੀਨ ਅਕਵਾਇਰ ਜ਼ਿੰਦਗੀ ਚ ਪੰਜਾਬ ਚ ਹੋ ਨਹੀਂ ਸਕਦੀ ਕਿ ਮਰ ਜਾਗੇ ਪੰਜਾਬ ਕਿਹਰੇ ਨਾਲ ਕਿਹਰੇ ਨਾਲ ਓਪਨ ਡਿਬੇਟ ਕਰੇ ਅਸੀਂ ਨਹੀਂ ਕਰਨੀ ਭਰਾਵਾ ਕਦੇ ਇਹਨਾਂ ਦਾ ਮੁੱਖ ਮੰਤਰੀ ਓਪਨ ਡਿਬੇਟ ਆ ਦਿੰਦਾ ਹੈ ਇਹ ਤਾਂ ਬਈ ਇਹ ਤਾਂ ਪੁੱਛਰੇ ਫਿਰਦੇ ਆ ਜਦੋਂ ਜੀ ਇਹਨਾਂ ਦਾ ਕਰਦਾ ਕਦੇ ਮੁੱਖ ਮੰਤਰੀ ਕਹਿੰਦਾ ਕਦੇ ਇਹਨਾਂ ਦਾ ਪ੍ਰਧਾਨ ਕਹਿ ਦਿੰਦਾ ਕਿ ਆਜੋ ਦਿਨੇ ਵਿਖਾ ਦੂੰਗਾ ਤਾਰੇ ਮੇਰੇ ਨਾਲ ਡਿਬੇਟ ਕਰ ਲੋ ਡਿਬੇਟ ਕੀ ਕਰ ਲੋ ਇੱਥੇ ਜਵਾਬ ਦੇ ਦਿਓ ਉਹ ਡਿਬੇਟ ਥੋੜੀ ਹੋਊਗੀ ਫਿਰ ਤੁਸੀਂ ਇਹ ਨਾ ਕਹੋ ਡਿਬੇਟ ਕਰਨੀ ਹੈ ਫਿਰ ਕੁਸ਼ਤੀ ਕਰ ਲੋ ਦੰਗਲ ਬਣਾ ਲੋ ਤੇ ਜੰਗ ਹੀ ਆਪਾਂ ਕੇ ਆਜੋ ਫਿਰ ਲੜ ਲਾਂਗੇ ਹੋਰ ਕੀ ਹੈ ਬੇਸਿਕਲੀ ਤਾਂ ਤੁਸੀਂ ਇਹ ਕਰਨਾ ਚਾਹੁੰਦੇ ਹੋ ਸਾਡੇ ਨਾਲ ਤੇ ਫਿਰ ਦੇਖ ਲਾਂਗੇ ਕਿਹੜਾ ਤਕੜਾ ਡਿਬੇਟ ਕਰਨੀ ਹੈ ਇਹਦੇ ਤੇ ਮਾਈਕ ਤੇ ਇੱਕ ਦੂਜੇ ਨਾਲ ਸਵਾਲ ਜਵਾਬ ਕਰ ਲੋ